ਅਵਿਚ ਰਹਿੰਦੇ ਨਾਮਵਰ ਸਿੱਖ ਵਿਦਵਾਨ ਲੇਖਕ ਤੇ ਫੋਟੋ ਜਰਨਲਿਸਟ ਸਰਦਾਰ ਜੈ ਤੇਗ ਸਿੰਘ ਅਨੰਤ ਜੋ ਪਿਛਲੇ ਦਿਨੀ ਅਕਾਲ ਚੜhana ਕਰ ਗਏ ਸਨ ਨੂੰ ਸ਼ਰਧਾਂਜਲੀ ਅਰਪਿਤ ਕਰਨ ਲਈ ਵਿਸ਼ੇਸ਼ ਮੀਟਿੰਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਕੀਤੀ ਗਈ ਯੂਨੀਵਰਸਿਟੀ ਦੇ ਵਰਲਡ ਪੰਜਾਬੀ ਸੈਂਟਰ ਪੰਜਾਬੀ ਸਾਹਿਤ ਸਭਾ ਪਟਿਆਲਾ ਤੇ ਗਲੋਬਲ ਪੰਜਾਬੀ ਫਾਊਂਡੇਸ਼ਨ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਇਸ ਮੀਟਿੰਗ ਦੀ ਸਦਾਰਤ ਪ੍ਰਸਿੱਧ ਵਿਦਵਾਨ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਪ੍ਰੋਫੈਸਰ ਡਾਕਟਰ ਬਲਕਾਰ ਸਿੰਘ ਨੇ ਕੀਤੀ ਇਸ ਮੌਕੇ ਹੋਰ ਨਾਲ ਤੋਂ ਇਲਾਵਾ ਵਰਲਡ ਪੰਜਾਬੀ ਸੈਂਟਰ ਦੇ ਡਾਇਰੈਕਟਰ ਡਾਕਟਰ ਭੀਮਿੰਦਰ ਸਿੰਘ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਡਾਕਟਰ ਐਸ ਐਸ ਰੇਖੀ ਤੇ ਸਾਬਕਾ ਲੋਕ ਸੰਪਰਕ ਅਧਿਕਾਰੀ ਸਰਦਾਰ ਉਜਾਗਰ ਸਿੰਘ ਨੇ ਵੀ ਸ਼ਮੂਲੀਅਤ ਕੀਤੀ ਲਾਸਟ ਜਾਗਰਤੀ ਦਾ ਟਾਈਟਲ ਹੁੰਦਾ ਜੀ ਨਾ ਦੇ ਨਾਮ ਉਹ ਅਸੀਂ ਇਹਨਾਂ ਦੀਆਂ ਫੋਟੋਆਂ ਨਾਲ ਸ਼ੁਰੂ ਕੀਤਾ ਐਂਡ ਤੇ ਚਾਹੁੰਦਾ ਸੀ ਜੀ ਫੋਟੋ ਹਾਂ ਐਂਡ ਤੇ ਹਾਂ ਪਹਿਲਾਂ ਸਰਕਾਰੀ ਨਹੀਂ ਸੀ ਛਾਪਣ ਦਿੰਦੇ ਪਰ ਇਹ ਸੁਖਪਾਲ ਵੀਰ ਸਿੰਘ ਅਸਰਦੀ ਮੈਂ ਇੱਕ ਗੱਲ ਦਵਾਂ ਉਹਨੇ ਰੌਲਾ ਪਾ ਕੇ ਇਹਨਾਂ ਦੀ ਸਹਾਇਤਾ ਸਹਾਤਕ ਮਟੀਰੀਅਲ ਪਾਉਣਾ ਸ਼ੁਰੂ ਕੀਤਾ ਵੀ ਤਾਂ ਤੁਹਾਡਾ ਪ੍ਰਚਾਰ ਚੱਲੇਗਾ ਸਭ ਤੇ ਉਦੋਂ ਦਾ ਬਾਅਦ ਤੇ ਜਦੋਂ ਇਹ ਉੱਥੇ ਚਲੇ ਗਏ ਮੈਨਰੇਟ ਰਟ ਤੋਂ ਬਾਅਦ ਜਦੋਂ ਮੇਰੇ ਆਰਟੀਕਲ ਸਪੱਰੇ ਮੈਨੂੰ ਫੋਨ ਤੋਂ ਫੇਰ ਜੁੜ ਕੇ ਦੁਬਾਰਾ ਫੇਰ ਤੁਹਾਨੂੰ ਜਿਵੇਂ ਇਹਨੇ ਪਹਿਲਾਂ ਕਿਹਾ ਵੀ ਛੱਡਦੇ ਨਹੀਂ ਸੀ ਕਿਸੇ ਜਿੰਨਾ ਲਾਗੇ ਕਿਉਂਕਿ ਲਾਗੇ ਸੀ ਇਹ ਪਹਿਲਾਂ ਕਿਸੇ ਡਿਪਾਰਟਮੈਂਟ ਚ ਹੁੰਦੇ ਸੀ ਹਾਂਜੀ ਕਲਚਰ ਡਿਪਾਰਟਮੈਂਟ ਸੀਗਾ ਬਸ ਕਲਚਰ ਫੇਰ ਆਰਕਾਈਵ ਕਲਚਰ ਉੱਥੇ ਸਾਰੇ ਰਿਪੋਰਟ ਪੰਜਾਬ ਦੇ ਚ ਇਹ ਪਹਿਲਾਂ ਦੀ ਦੱਸ ਦੋ ਫੋਟੋਗ੍ਰਾਫਰ 12 ਦਰੀ ਚ ਹੁੰਦਾ ਸੀ 12 ਦਰੀ ਚ ਪਹਿਲਾਂ ਦਫ਼ਤਰ ਹੁੰਦਾ ਸੀ ਬੰਦੇ ਦੀ ਜਿਹੜੀ ਕੰਟਰੀਬਿਊਸ਼ਨ ਸੀ ਬਹੁਤ ਵੱਡੀ ਸੀ ਕਈ ਲੋਕ ਵੈਸੇ ਮੈਂ ਵੀ ਹੁਣ ਕਹਿ ਕਹਿਤਾ ਹਾਂ ਕਿ ਸਿੱਖ ਵਿਚਾਰਪਰਾਂ ਦੇ ਪਰ ਉਹਨਾਂ ਕਲਚਰ ਬਾਰੇ ਵੀ ਉਹਨਾਂ ਦੀਆਂ ਤਿੰਨ ਕਿਤਾਬਾਂ ਛਪੀਆਂ ਨੇ ਤੇ ਬਹੁਤ ਵਧੀਆ ਕਿਤਾਬਾਂ ਨੇ ਉਹ ਵੀ ਤੇ ਜਿਹੜਾ ਉਸਤਾਦ ਗਾਮਨ ਬਾਰੇ ਜਿਹੜੀ ਉਹਨਾਂ ਨੇ ਪਾਕਿਸਤਾਨ ਤੋਂ ਬਾਅਦ ਤੇ ਲਿਆਦੀ ਵਾਹ ਤੇ ਮੈਂ ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਰਾਮਗੜੀ ਆ ਵਿਰਾਸਤ ਹੈ ਜਿਹੜੀ ਉਹਦੇ ਵਿੱਚ ਜੇ ਤੁਸੀਂ ਦੇਖੋ ਉਹਦੇ ਵਿੱਚ ਜਿਹੜੀ ਪਹਿਲੀ ਰੇਲਵੇ ਲਾਈਨ ਬਣੀ ਸੀ ਵਾੜ ਦੇ ਵਿੱਚ ਉਹ ਸਾਡੇ ਇੰਡੀਅਨ ਸੀ ਜਿਨ੍ਹਾਂ ਨੇ ਉਹ ਟਰੈਕ ਪੁਛਾਇਆ ਸੀ ਵਾਹ ਕੀ ਬਾਤ ਹੈ ਉਹ ਕਿਤਾਬ ਦੇ ਵਿੱਚ ਉਹ ਜਿਹਨੇ ਇਥੇ ਸੀ ਉਹ ਜਿਹਨੇ ਸਿੱਖ ਮਤਲਬ ਹੈਗੇ ਨਾ ਜੀ ਸਾਡੇ ਵਿਦਵਾਨ ਹੁਣ ਦੇਖੋ ਜਦੋਂ ਭਾਈ ਰਾਮ ਸਿੰਘ ਨੇ ਜਿਹੜੀ ਆਪਣੇ ਖਾਲਸਾ ਕਲਰ ਦੇ ਵਿੱਚ ਉਹਦੇ ਬਾਰੇ ਕੀ ਮਤਲਬ ਸਾਰੇ ਅਰ ਮੈਂ ਸਮਝਦਾ ਵੀ ਜੇ ਮੈਂ ਮਾੜਾ ਮੋਟਾ ਵਿਸ਼ਵਾ ਲੇਖਣ ਚ ਤਾਂ ਉਹਦੇ ਵਿੱਚ ਮੈਨੂੰ ਜੈ ਤੈਸੀ ਬਹੁਤ ਦੇਣਾ ਕਿਉਂਕਿ ਉਹਨਾਂ ਨੇ ਮੈਨੂੰ ਹਰ ਇਵੈਂਟ ਬਾਰੇ ਉਹ ਦੱਸਦੇ ਰਹੇ ਵੀ ਆ ਕਰੋ ਆ ਕਰੋ ਹੁਣ ਆਇਆ ਹੋ ਗਿਆ ਇਹਦਾ 100 ਸਾਲ ਹੋ ਗਿਆ ਤੇ ਮੈਂ ਉਹਨਾਂ ਦਾ ਬਹੁਤ ਹਮੇਸ਼ਾ ਰਿਵੀ ਸਤਿਕਾਰ ਕਰਦਾ ਰਹਾਂਗਾ ਤੇ ਇੱਕ ਮੇਰੀ ਬੇਨਤੀ ਹੈ ਵੀ ਇਹਨਾਂ ਦੋ ਕਿਤਾਬਾਂ ਦਾ ਪਤਾ ਨਹੀਂ ਲੱਗਦਾ ਉਹਦਾ بیٹے ਦਾ ਫੋਨ ਆਇਆ ਸੀ ਕਿ ਕਿਸ ਪਬਲਿਸ਼ਰ ਕੋ ਪਈਆਂ ਨੇ ਕਿਸ ਸਟੇਜ ਤੇ ਨੇ ਉਹ ਜੇ ਕਿਸੇ ਨੂੰ ਪਤਾ ਲੱਗ ਸਕੇ ਤਾਂ ਬਰੀ ਮਿਹਰਬਾਨੀ ਅਨੰਤ ਸਾਹਿਬ ਦੇ ਨਾਲ ਜਿਹੜੀ ਮੇਰੀ ਸਾਥ ਸੀ ਉਹ ਤਕਰੀਬਨ 20 ਸਾਲ ਪੁਰਾਣੀ ਹੈ ਉਹਨਾਂ ਦਿਨਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਵੱਡਾ ਆਦਮੀ ਸਮਾਗਮ ਹੋਇਆ ਸੀ ਅੰਤਰਰਾਸ਼ਟਰੀ ਕਾਨਫਰੰਸ ਹੋਈ ਸੀ ਜਿਹਦੇ ਵਿੱਚੋਂ ਲੈਹਦੇ ਪੰਜਾਬ ਤੋਂ ਕੁਝ ਵੱਡੇ ਲੋਕ ਤੇ ਆਏ ਸਨ ਵਰਗੋਂ ਦੇ ਲੇਖਕਾਂ ਦੇ ਵਿੱਚ ਇੱਕ ਸੀ ਡਾਕਟਰ ਸਿਬਤਲ ਹਸਨ ਜ਼ੈਗਮ ਇੱਕ ਸੀ ਡਾਕਟਰ ਸੈਇਦ ਅਖਤਰ हुसैन ਅਖਤਰ ਇੱਕ ਸੀ ਕੌਮਲ ਮੁਸ਼ਤਾਕ ਇਹ ਸਾਰੇ ਲੈਹਦੇ ਪੰਜਾਬ ਦੇ ਵਿੱਚ ਸ਼ਾਮੂਖੀ ਦੇ ਵਿੱਚ ਲਿਖਣ ਵਾਲੇ ਲੇਖਕ ਸਨ ਕਿਉਂਕਿ ਜਿਹੜੀ ਸਿਫਤੁਲ ਹਸਨ ਜ਼ੈਗਨ ਸੀ ਉਹਨਾਂ ਨੂੰ ਹੈ ਤੇ ਭਾਵੇਂ ਉਹ ਮੁਸਲਿਮ ਪਹਿਚਾਰੇ ਦੇ ਨਾਲ ਸੰਬੰਧਿਤ ਸੀ ਪਰ ਪਾਕਿਸਤਾਨ ਵਿੱਚ ਉਹਨਾਂ ਨੂੰ ਪਾਕਿਸਤਾਨੀ ਸਿੱਖ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਕਰਕੇ ਕਿ ਉਹ ਕੋਸਟ ਸੀ ਉਹ ਗੁਰਮੁਖੀ ਜਾਣਦੇ ਸੀ। ਗੁਰਮੁਖੀ ਜਾਣਦੇ ਸੀ ਔਰ ਪੱਗ ਬੰਨਦੇ ਸੀ। ਪੱਗ ਬੰਨਦੇ ਸੀ। ਤਰੇਰ ਕਰਲੇ ਵੈਸਾ ਬਿਲਕੁਲ। ਔਰ ਕਰਨੈਲ ਸਿੰਘ ਥਿੰਦੋਰਾ ਨੇ ਜਦੋਂ ਪ੍ਰੀਤ੍ਰੇੜੀ ਵਿੱਚ ਉਹਨਾਂ ਦਾ ਰੇਖਾ ਚਿੱਤਰ ਲਿਖਿਆ ਉਹਦੇ ਵਿੱਚ ਇਹੀ ਕਿਹਾ ਕਿ ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਦਾਨਸ਼ਵਰ ਹੈ ਜਿੰਨਾ ਵੀ ਜ਼ਵਾਨ ਉਹਦਾ ਬਤਾ ਉਹ ਸਾਡੇ ਕੋਲ ਸਿੱਧਾ ਨਸਨ ਜਾਗਮ ਹੈ ਪਰ ਉਸ ਤੋਂ ਬਾਅਦ ਜਦੋਂ ਅਨੰਤ ਸਾਹਿਬ ਉਹਨਾਂ ਦੇ ਨਾਲ ਮੇਰਾ ਕਾਫੀ ਆਣਾ ਜਾਣਾ ਹੋਇਆ ਕਿਉਂਕਿ ਮੇਰੇ ਫਾਦਰ ਇਲਾ ਸਰਦਾਰ ਸੁਜੀਤ ਸਿੰਘ ਪੰਜਾਬੀ ਔਰ ਅਨੰਤ ਸਾਹਿਬ ਦੋਵੇਂ ਦੇ ਹੱਥਾਂ ਦੇ ਵਿੱਚ ਕੈਮਰੇ ਸਨ ਔਰ ਅਨੰਤ ਸਾਹਿਬ ਦੀ ਖਾਸियत ਇਹ ਸੀ ਕਿ ਉਹਨਾਂ ਦੀ ਜਿੱਖਾਤ ਵਿੱਚ ਕੈਮਰਾ ਸੀ ਔਰ ਦੂਜੇ ਹੱਥ ਵਿੱਚ ਉਹਨਾਂ ਦੇ ਕਲਮ ਸੀ ਕੈਮਰੇ ਤੇ ਕਲਮ ਦਾ ਸਿਮਿਲਰ ਸੀ ਜਿਹੜਾ ਉਹ ਬੜਾ ਖੂਰ ਨਹੀਂ ਵਿਆ। ਲੇਕਿਨ ਜਦੋਂ ਉਮਰ ਦਾ ਤਕਾਜ਼ਾ ਹੈ ਜਦੋਂ ਉਹ ਥੋੜਾ ਜਿਹਾ ਸਰੀਰਕ ਤੌਰ ਤੇ ਠੀਕ ਨਾ ਰਹੇ ਤਾਂ ਕੈਮਰਾ ਉਹਨਾਂ ਤੋਂ ਕੋਲ ਛੁੱਟ ਗਿਆ। ਉਹ ਕੈਮਰੇ ਦੇ ਸਾਥੇ ਉਹਨਾਂ ਦੀ ਹੱਥ ਵੀ ਛੁੱਟੀ ਆ ਗਈ। ਪਰ ਉਸ ਤੋਂ ਬਾਅਦ ਉਹਦੇ باوجود ਤੁਸੀਂ ਸਾਰੇ ਹੀ ਉਹਨਾਂ ਦੇ ਨਾਲ ਜੁੜੇ ਰਹੇ ਹੋ। ਤੇ ਉਹਨਾਂ ਦੀ ਜਿਹੜੀ ਪ੍ਰਤੀਬੱਧਤਾ ਸੀ ਨਾ ਉਹ ਦੇਖਣ ਵਾਲੀ ਸੀ। ਉਹਨਾਂ ਨੇ ਦੋ ਕਿਤਾਬਾਂ ਰੇਖਾ ਚਿੱਤਰਾਂ ਦੀ ਲਿਖੀਆਂ ਜਿਦੇ ਵਿੱਚ ਅਲੱਗ-ਅਲੱਗ ਫਨਕਾਰ ਅਲੱਗ-ਅਲੱਗ ادیਬ ਅਲੱਗ-ਅਲੱਗ ਜਿਹੜੇ ਅਲੱਗ-ਅਲੱਗ ਜਿਹੜੇ ਮਤਲਬ ਖੇਤਰਾਂ ਦੇ ਨਾਲ ਸੰਬੰਧਿਤ ਸੀ ਕਿ ਬੁਲੰਦਵਾਲਾ ਦੇ ਵਿੱਚ ਮੈਂ ਕੀ ਕੀਤਾ ਹੈ ਜਿੰਨੇ ਵੀ ਕਪੂਰ ਸਿੰਘ ਆਈਸੀਐਸ ਦੇ 94 ਨਿਬੰਧ ਨੇ ਉਹਨਾਂ ਨੂੰ ਮੈਂ ਦੇ ਵਿੱਚ ਸੰਪਾਦਨ ਕੀਤਾ ਹੈ ਔਰ ਉਹ ਕਿਤਾਬ ছাপਰੀਆ ਮਹਾਮਦ ਮੁਖਬਰ ਦੇ ਲਿਖ ਕੇ ਵੀ ਭੇਜਿਆ ਉਸ ਸਮੇਂ ਪਹਿਲਾਂ ਉਹਨਾਂ ਦੇ ਵਫਾਤ ਤੋਂ ਬਾਅਦ ਉਹ ਵੀ ਪੜ੍ਹਨੇ ਪਰ ਮੈਂ ਤੁਹਾਡੇ ਉਹ ਵੀ ਪਤਾ ਹੋਰ ਪਤਾ ਹੀ ਨਹੀਂ ਹਾਂ ਜੀ ਹਾਂ ਜੀ ਹਾਂ ਜੀ ਲੇਕਿਨ ਉਸ ਕਿਤਾਬ ਦੀ ਤੁਸੀਂ ਵਿਡੰਬਨਾ ਦੇਖੋ ਤੁਹਾਨੂੰ ਦੇਖੋ ਕਿ ਐਸ ਵੇਲੇ ਕਿਤਾਬ ਕਿਹੜੇ ਛਾਪੇਖਾਨੇ ਵਿੱਚ ਪਈ ਹੈ ਕੌਣ ਉਸ ਨੂੰ ਛਾਪ ਰਿਹਾ ਹੈ ਉਸ ਬਾਰੇ ਪਤਾ ਨਹੀਂ ਲੱਗ ਰਿਹਾ ਆਨੰਦ ਸਾਹਿਬ ਇੱਕ ਐਸੀ ਸ਼ਖਸੀਅਤ ਸਨ ਬਾਅਦ ਕਿ ਜਿਨ੍ਹਾਂ ਨੇ ਜਦੋਂ ਵੀ ਉਹਨਾਂ ਨੇ ਲਿਖਿਆ ਜਿਵੇਂ ਉਜਾਗਰ ਸਿੰਘ ਜੀ ਦਾਸਰੇ ਸਨ ਤੁਸੀਂ ਜਾਗਰ ਜੀ ਦੇ ਪੁਰਾਣੇ ਸ਼ੁਮਾਰੇ ਕੱਢ ਕੇ ਦੇਖੋ ਉਹਨਾਂ ਵਿੱਚ ਜੈ ਤੇਗ ਸਿੰਘ ਆਨੰਦ ਮਿਲੇਗਾ ਅਜ ਤੋਂ 30 ਸਾਲ 35 ਸਾਲ ਪਹਿਰਾਂ ਦੇ ਜੀਤ ਜੀ ਦੇ ਜਿਲਦਾਂ ਕੱਢ ਕੇ ਉਹਦੇ ਵਿੱਚ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਜੈ ਤੇਗ ਸਿੰਘ ਅਨਾਤ ਦੇਆਂ ਤਸਵੀਰਾਂ ਖਿੱਚੀਆਂ ਹੁੰਦੀਆਂ ਨੇ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ ਸੋ ਕਿਹੜੀ ਜਿਹੜੀ ਹੈ ਮੈਂ ਸਮਝਦਾ ਕਿ ਕਿਹੜਾ ਖੇਤਰ ਹੈ ਇੱਕ ਛੋਟੇ ਤੋਂ ਛੋਟੇ ਕਰਮਚਾਰੀ ਤੋਂ ਲੈ ਕੇ ਗਵਰਨਰ ਤੱਕ ਮੁੱਖ ਮੰਤਰੀ ਤੱਕ ਉਹਨਾਂ ਦੀ ਰਸਾਈਸ ਉਹਨਾਂ ਨੂੰ ਯਾਦ ਹੈ ਟੈਗੋਰ ਥੀਏਟਰ ਦੇ ਵਿੱਚ ਕਈ ਸਾਲ ਪਹਿਲਾਂ ਇੱਕ ਵੱਡਾ ਸਵਾਗਤ ਕੀਤਾ ਨਾ ਹੂੰ ਉਦੋਂ ਡਾਕਟਰ ਜਸਪਾਲ ਸਿੰਘ ਵਾਈਸ ਚਾਂਸਰ ਸਾਹਿਬ ਹੁੰਦੇ ਸੀ ਅਸੀਂ ਉੱਥੇ ਗਏ ਔਰ ਜਿਹੜਾ ਹਾਰ ਸੀ ਉਸ ਵੇਲੇ ਭਰਿਆ ਹੋਇਆ ਉਹ ਦੇਖਣ ਵਾਲਾ ਸੀ ਇਹ ਉਹਨਾਂ ਦੀ ਮੁਹੱਬਤ ਸੀ ਕਿ ਕਿੰਨੇ ਹੀ ਲੋਕਾਂ ਨੂੰ ਪੁਰਾਣੀ ਪੀੜ੍ਹੀ ਵਿਚਾਰਲੀ ਪੀੜ੍ਹੀ ਤੇ ਨਵੀਂ ਪੀੜ੍ਹੀ ਤਿੰਨੇ ਪੀੜ੍ਹੀਆਂ ਦੇ ਨਾਲ ਉਹਨਾਂ ਦਾ ਬਹੁਤ ਵੱਡਾ ਸੁਮੇਲ ਸੀਗਾ ਅੱਜ ਉਹ ਜਿਹੜਾ ਸ਼ਖਸ ਹੈ ਉਹ ਭਾਵੇਂ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ ਲੇਕਿਨ ਉਹ ਆਪਣੀਆਂ ਲਿਖਤਾਂ ਦੇ ਜ਼ਰੀਏ ਖਾਸ ਕਰਕੇ ਜਿੰਨਾ ਉਹਨੇ ਕੰਮ ਸਰਦਾਰ ਕਪੂਰ ਸਿੰਘ ਆਈਸੀਐਸ ਤੇ ਕੀਤਾ ਜਿੰਨਾ ਉਹਨੇ ਕੰਮ ਲੈਂਦੇ ਪੰਜਾਬ ਦੇ ਅਦਬ ਦੇ ਨਾਲ ਸੰਬੰਧਿਤ ਕੀਤਾ ਕਿਉਂਕਿ ਜਿਹੜੀ ਕਿਤਾਬ ਆਉਦੀ ਹੈ ਜਿਵੇਂ ਉਸਤਾਦ ਬੇਨਿਆਜ ਹਸਤੀ ਸੀ ਜਿਹੜੀ ਉਹਨਾਂ ਦੀ ਕਿਤਾਬ ਜੇਕਰ ਉਹ ਲੈਂਦੇ ਪੰਜਾਬ ਦੇ ਵਿੱਚ ਸ਼ਾਮੂਖੀ ਲਿਪੀ ਵਿੱਚ ਛਪੀ ਤਾਂ ਇਦਰੋਂ ਉਹ ਕਿਤਾਬ ਗੁਰਮੁਖੀ ਲਿਪੀ ਦੇ ਵਿੱਚ ਛਪੀ ਸੋ ਉਹਨਾਂ ਦਾ ਇਹ ਸੀਗਾ ਕਿ ਜਿੰਨੀਆਂ ਕਿਤਾਬਾਂ ਉਹਦੇ ਉੱਧਰ ਛਪਦੀਆਂ ਸੀ ਉਹ ਕਿਤਾਬਾਂ ਇਦਰ ਗੁਰਮੁਖੀ ਦੇ ਵਿੱਚ ਵੀ ਉਹ ਆਦਾਨ-ਪ੍ਰਦਾਨ ਹੁੰਦਾ ਸੀ ਉਹਨਾਂ ਦਾ ਔਰ ਕਦੇ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਕਦੇ ਗੁਜਰਾਵਾਲਾ ਕਾਲਜ ਦੇ ਵਿੱਚ ਕਦੇ ਸਾਹੀਵਾਲ ਦੇ ਵਿੱਚ ਕਦੇ ਸ਼ਾਲਕੋਟ ਮੇਰਾ ਵੀ ਉਹਨਾਂ ਨਾਲ ਮੇਲ ਪੁਰਾ ਹਿਸਟਰੀ ਕੰਫਰੰਸ ਹੋਇਆ ਸੀ ਪੰਜਾਬ ਹਿਸਟਰੀ ਕੰਫਰੰਸ ਪੇਪਰ ਪੜੇਗਾ ਖਾਣੇ ਤੇ ਅਸੀਂ ਇਕੱਠੇ ਹੋਵਗੇ ਤੇ ਮੈਨੂੰ ਕਹਿੰਦੇ ਤੂੰ ਕਿੰਨਾ ਕੁ ਲਿਖਿਆ ਬੜੇ ਜਿਹਾ ਘਾਟੀ ਲਿਖਿਆ ਅਸੀਂ ਪੰਜ ਪੰਜ ਕਲਾਸਾਂ ਪਾਉਂਦੇ ਆ ਤਾਂ ਕਿ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ ਉਹਦੇ ਵਿੱਚ ਕੌਮ ਸਟੀਚਰ ਨੇ ਸਿਰਫ ਟੀਚਿੰਗ ਤੱਕ ਹੀ ਨਹੀਂ ਹੁੰਦਾ ਟੀਚਿੰਗ ਰਿਸਰਚ ਤੇ ਐਕਸਟੈਂਸ਼ਨ ਸਬਸਿਡ ਯੂਨੀਵਰਸਿਟੀ ਦੇਖੋ ਫਿਰ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਨਹੀਂ ਤੁਰ ਲੈ ਕਿਉਂਕਿ ਮੈਂ ਪੇਪਰ ਪੜਿਆ ਉਹਨਾਂ ਨੇ ਸਾਰਾ ਪੇਪਰ ਬੈਠ ਕੇ ਸੁਣਿਆ ਨਹੀਂ ਹੁੰਦਾ ਉਹ ਰੌਂਜਨ ਸਾਹਿਬ ਤੇ ਸੀਗਾ ਉਹ ਕਹਿੰਦੇ ਮੈਂ ਤੈਨੂੰ ਪੈਸਾ ਭੈਰਨ்தੀਰ ਸਿੰਘ ਦਾ ਟਾਪਿਕ ਦਿੰਦਾ ਇਹਨਾਂ ਦਾ ਕੋਈ ਅਸਪੈਕਟ ਇੱਥੇ ਲਿਖ ਮੈਂ ਲਿਖਿਆ ਉਹਨਾਂ ਦੇ ਪਰਸਨੈਲਿਟੀ ਤੇ ਉਹਨਾਂ ਦੇ ਲੀਡਰਸ਼ਿਪ ਤੇ ਉਹ ਪਸੰਦ ਆ ਗਿਆ ਕਹਿੰਦਾ ਯਾਰ ਇਹਨੂੰ ਨਾ ਕਿਤੇ ਛੁਪਵਾ ਉਹਨਾਂ ਦੀ ਪ੍ਰੇਰਣਾ ਸਰੋਤ ਉਹ ਪੇਪਰ ਇੰਡੀਅਨ ਹਿਸਟਰੀ ਕਾਂਗਰਸ ਕਟੜ ਜਾ ਕੇ ਪੜਿਆ ਵਾਹ ਇੱਕ ਪੇਪਰ ਤਾਂ ਮੈਂ ਇੰਡੀਅਨ ਹਿਸਟਰੀ ਕਾਂਗਰਸ ਬੰਬਈ ਪੜਿਆ ਉਹਨਾਂ ਦੇ ਇੱਕ ਪੇਪਰ ਫਿਰ ਮੈਗਜ਼ੀਨ ਇੰਸਟਿਟਿਊਟ ਵਿੱਚ ਛਪਿਆ ਆ। ਬਸ ਉਸ ਤੋਂ ਬਾਅਦ ਉਹਨਾਂ ਨਾਲ ਪਿਆਰ ਹੋ ਗਿਆ। ਮੈਂ ਉਹਨਾਂ ਨੂੰ ਦੇਖਦਾ ਕਿ ਉਹਾਂ ਦੀਆਂ ਜਿੰਨੀਆਂ ਲਿਖਤਾਂ ਜਿਹੜੀਆਂ ਉਹਨਾਂ ਨੇ ਛਪਾਈਆਂ ਉਹ ਇੱਕ ਮੈਨ ਨੂੰ ਮੰਨਦਾ ਕਿ ਉਹ ਰਾਸ਼ਟ੍ਰਗਤ ਦੇ ਸਿੱਖ ਲੇਖਕ ਸੀਗੇ। ਜਿੰਨੇ ਵੀ ਸਿੱਖ ਨਾਇਕ ਜਿਨ੍ਹਾਂ ਨੇ ਆਜ਼ਾਦੀ ਦੇ ਸੰਘਰਸ਼ ਵਿੱਚ ਯੋਗਦਾਨ ਪਾਇਆ ਉਹ ਉਹਨਾਂ ਨੂੰ ਹਾਈਲਾਈਟ ਕਰਦੇ ਸੀ। ਉਹਨਾਂ ਦੇ ਡਿਫਰੈਂਟ ਪਰਸਨੈਲਿਟੀਆਂ, ਉਹਨਾਂ ਦੇ ਯੋਗਦਾਨ ਦੀ ਖਾਸ ਤੌਰ ਤੇ ਉਹ ਕਰ ਉਹ ਕਰਦੇ ਸੀ ਲਿਖਦੇ ਸੀ ਉਹਨਾਂ ਨੂੰ ਹਾਈਲਾਈਟ ਕਰਦੇ ਸੀ। ਗੱਤ ਕਿਉਂ ਤੇ ਭਾਈ ਸਾਹਿਬ ਭਾਈ ਗੰਧੀਰ ਸਿੰਘ ਜੀ ਇਸ ਤਰ੍ਹਾਂ ਉਹਨਾਂ ਨੇ ਬਹੁਤ ਸਾਰਾ ਸੋ ਆਪਣੀ ਕੌਮ ਲਈ ਸਿੱਖ ਕੌਮ ਲਈ ਖਾਸ ਤੌਰ ਤੇ ਬੜੇ ਕਮਿਟਿਡ ਸੀਗੇ ਤੇ ਸਿੱਖ ਨਾਇਕ ਜਿੰਨੇ ਵੀ ਨੇ ਉਹ ਕਹਿੰਦੇ ਸੀ ਯਾਰ ਇਹਨਾਂ ਬਾਰੇ ਮੈਂ ਜ਼ਰੂਰ ਕੁਝ ਨਾ ਕੁਝ ਕਰਨਾ ਹੈ ਕਿਤਾਬਾਂ ਲਿਖਦੇ ਰਹੇ ਮੋਟੀਵੇਟ ਮੈਨੂੰ ਕਰਦੇ ਰਹੇ ਮੈਂ ਉਹਨਾਂ ਨੂੰ ਕਹਿੰਦਾ ਮੈਨੂੰ ਕੋਈ ਟਾਈਮ ਨਹੀਂ ਹੁੰਦਾ ਕਹਿੰਦੇ ਨਹੀਂ ਕੁਝ ਨਾ ਕੁਝ ਕਰਿਆ ਕਰ ਸੋ ਤਿੰਨ ਚਾਰ ਸਾਲ ਮੇਰੇ ਤੋਂ ਕਾਫੀ ਕੁਝ ਲਿਖਾ ਕੇ ਹੀ ਰਿਹਾ ਤੇ ਹੁਣ ਇਹ ਸੋਚਿਆ ਕਿ ਚਲੋ ਉਹਨਾਂ ਨੇ ਜੋ ਜੋ ਪ੍ਰੇਰਣਾ ਮੈਨੂੰ ਦਿੱਤੀ ਉਸ ਨੂੰ ਕੰਟੀਨਿਊ ਕਰੀਏ ਕੁਝ ਲਿਖੀਏ ਫਿਰ ਉਹਨਾਂ ਨੇ ਮੇਰੇ ਨਾਲ ਜਿੰਨੇ ਵੀ ਬੱਚੇ ਕੋਈ ਪੀਐਸਜੀ 7-8 ਬੱਚਾ ਨੇ انرੋਲ ਹੋਏ ਪੰਜ ਛਾਂ ਪੀਐਸਜੀ ਕਰ ਗਏ ਦੋ ਬੀਬੀਆਂ ਸੀਗੀਆਂ ਉਹਦੇ ਰਿਲੀਜੀਅਸ ਸਟਡੀ ਡਿਪਾਰਟਮੈਂਟ ਚ ਉਹ ਇੰਡੀਅਨ ਹਿਸਟਰੀ ਦੇ ਕੋਈ ਸਰਚ ਕਰਨ ਲੱਗੀਆਂ ਉਹਨਾਂ ਨੇ ਰੋਕਤਾ ਕਿ ਨਹੀਂ ਸਿੱਖ ਇਤਿਹਾਸ ਤੇ ਕਰੋ ਉਹਨਾਂ ਦੋਨੋਂ ਬੀਬੀਆਂ ਨੇ ਫਿਰ ਇੱਕ ਨੇ ਭਾਈ ਵੀਰ ਸਿੰਘ ਤੇ ਤੇ ਦੂਸਰੀ ਵੀ ਜਿਹੜਾ ਹਿਸਟੋਰੀਅਨ ਸੀ ਉਹ ਉਹਨਾਂ ਦੇ ਇਹ ਹਾਸ ਕਰੀਤੇ ਪੰਜਾਬੀ ਜੀ ਲਈ ਉਹਨਾਂ ਨੂੰ ਮੋਟੀਵੇਟ ਉਹਨਾਂ ਨੇ ਕੀਤਾ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਸਕਾਲਰਸ਼ਿਪ ਦਾਂਗੇ ਜੇ ਕੋਈ ਗਦਰੀਆਂ ਤੇ ਪੇਸ਼ਦੀ ਕਰਨਾ ਚਾਹੁੰਦਾ ਹੈ ਫਿਰ ਮੈਨੂੰ ਦੱਸਦੇ ਸੀ ਕਿ ਮੈਂ ਬਹੁਤ ਸਾਰੇ ਬੱਚਿਆਂ ਨੂੰ ਇਹਨਾਂ ਕਮਾਂ ਤੇ ਲਾ ਦਿੰਦਾ ਬਾਕੀ ਜਦੋਂ ਇੰਡੀਆ ਆਉਂਦੀ ਸੀ ਮੈਨੂੰ ਹਮ ਸੋਹਣ ਰੱਖਦੇ ਸੀ ਜਲਤੈਕ ਜੀ ਬਾਰੇ ਮੈਂ ਸਿੱਧਾ ਤੇ ਉਹਨਾਂ ਨੂੰ ਕਦੇ ਨਹੀਂ ਮਿਲਿਆ ਪਰ ਜਿਵੇਂ ਜਾਗਰਤੀ ਦੀ ਇਹਨਾਂ ਗੱਲ ਕੀਤੀ ਮੇਰੇ ਕੋਲ ਹਾਲੇ ਵੀ ਪੁਰਾਣੇ ਮੈਗਜ਼ੀਨ ਪਏ ਹੋਇਆ ਜਾਗਰਤੀ ਦੇ ਕੁਝ ਖਾਸ ਅੰਕ ਕੱਟੇ ਸੀ ਇਹਨਾਂ ਨੇ ਉਹ ਮੈਂ ਸਾਂਭ ਕੇ ਰੱਖਿਓ ਹੈ ਇਸੇ ਤਰ੍ਹਾਂ ਪੰਜਾਬੀ ਟ੍ਰਿਬਿਊਨ ਦੇ ਜ਼ਰੀਏ ਤੇ ਅਜੀਤ ਦੇ ਜ਼ਰੀਏ ਮੈਂ ਕਿਉਂਕਿ ਮੈਨੂੰ ਫੋਟੋਗ੍ਰਾਫੀ ਦਾ ਸ਼ੌਂਕ ਹੈ ਬਹੁਤ ਪਹਿਲਾਂ ਮੈਂ ਉਹਦੇ ਜ਼ਰੀਏ ਉਹਨਾਂ ਨੂੰ ਜਾਣਦਾ ਤੇ ਬਹੁਤ ਸਾਰੀਆਂ ਉਹਨਾਂ ਦੀਆਂ ਫੋਟੋਗ੍ਰਾਫੀ ਚ ਦੇਖਿਆ ਜੈ ਤੇਜ ਪ੍ਰਤਾਪ ਸਿੰਘ ਸੰਧੂ ਘਰਾਂ ਲੁਧਿਆਣੇ ਵਾਲੇ ਇੱਕ ਗਰੁੱਪ ਸੀਗਾ ਇਹਨਾਂ ਦੀ ਇੱਕ ਐਸੋਸੀਏਸ਼ਨ ਵੀ ਸੀ ਸੋ ਉਹਨਾਂ ਕਰਕੇ ਮੈਂ ਉਹਨਾਂ ਦੀ ਫੋਟੋਗ੍ਰਾਫੀ ਨੂੰ ਜਿਹੜੀ ਆ ਬਹੁਤ ਇੰਜੋਏ ਕੀਤਾ ਬੁੜੀਆਂ ਤੇਰਨਾ ਵੀ ਜਿੰਦੀ ਰਹੀ ਹੈ ਕੋਸ਼ਿਸ਼ ਕਰਦੇ ਰਹੇ ਸੋ ਮੇਰੇ ਲਈ ਅੱਜ ਇਸ ਸੰਗ ਇਹਨਾਂ ਦੇ ਤੁਹਾਡੇ ਅਸ਼ੀਰਵਾਦ ਨਾਲ ਚੋਣਾਂ ਦੀ ਇਸ ਮੌਕੇ ਤੇ ਆਉਂਦਾ ਮੈਨੂੰ ਮੌਕਾ ਮਿਲਿਆ ਤਾਂ ਅਸੀਂ ਨਹੀਂ ਸ਼ੁਰੂ ਕਰਦੀ ਕਿ ਆਪਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਨਾ ਕਿ ਪ੍ਰਿੰਟਰ ਦਾ ਨਹੀਂ ਪਤਾ ਲੱਗਦਾ ਮੇਰੇ ਮਾਈਂਡ 'ਚ ਇਹ ਆਈ ਕਿ ਆਪਾਂ ਇਹ ਇੱਕ ਸਵਾਲ ਜਿਹੜਾ ਫੇਸਬੁੱਕ ਤੇ ਪਾ ਦਿਓ ਕਿ ਭਈ ਇਸ ਤਰ੍ਹਾਂ ਇਸ ਤਰ੍ਹਾਂ ਕਿ ਜਿਹਦੇ ਕੋਲੇ ਹੋਣ ਕੋਈ ਜਾਣਦਾ ਹੋਵੇ ਤੇ ਉਹਨੂੰ ਵਟਸਐਪ ਤੇ ਪਾ ਦਿਓ ਨਾਲ ਅੱਗੇ-ਅੱਗੇ ਕਿਤੇ ਨਾ ਕਿਤੇ ਕੋਈ ਨਾ ਕੋਈ ਪਤਾ ਨਹੀਂ ਲੱਗ ਸਕਦਾ ਕਿਸੇ ਨਾਲ ਕੋਈ ਇਸ ਸਾਦ ਨੂੰ ਦੇਖਦਾ ਉਹ ਇੱਕ ਖਾਸ ਇਨਾ ਕਵਿਟਰ ਸੀ ਖਾਸ ਕਿਸਮ ਦੇ ਦੁਕਾਨਾਂ ਵਾਲੀ ਉਹ ਦਾਪਤਾਸ ਸੀ ਜੇਕਰ ਜਿਹੜਾ ਉਹਦੀ ਵਿਚਾਰਧਾਰਾ ਤੋਂ ਅਨੰਤ ਸਿੰਘ ਜਾਤੀ ਕਿਸ ਨੂੰ ਅੰਤ ਤੋਂ ਦੂਜੇ ਪਾਸੇ ਸੀ ਉਹ ਫਿਰ ਜ਼ਿਆਦਾ ਉਹ ਕੈਸੇ ਬਧਿਆਨਾ ਤੋਰੇ ਫਿਰਦੇ ਉਹਨੂੰ ਸਿਰਫ ਥੋੜੇ ਹੱਕ ਵੀ ਹੋ ਜਾਂਦੇ ਨਾ ਬੰਦਾ ਇਹਦੇ ਵਿੱਚ ਕਿਹੜਾ ਤੁਹਾਨੂੰ ਕਿਹੜਾ ਲੇਖ ਲੱਗਦਾ ਇਹਦੇ ਵਿੱਚ ਦੱਸਤਾ ਮੈਨੂੰ ਮੈਨੂੰ ਸਮਝਣਾ ਹੈ ਕੀ ਲੇਖਿਆ ਉਹਨੇ ਲੀਵ ਪੁੱਤਰਾ ਲਿਖਿਆ ਤਾਂ ਮੈਨੂੰ ਨਹੀਂ ਪਤਾ ਸੀ ਕੁਛ ਛੋੜੇ ਨਹੀਂ ਲਿਖਿਆ ਬਈ ਸੱਤ ਸੀ ਗੱਲ ਉਹਨਾਂ ਦੀ ਚੋਖ ਫੇਰ ਫੇਰ ਚਲੋ ਸਾਡਾ ਚੱਲਦਾ ਰਿਹਾ ਸਿਲਸਿਲਾ ਸ਼ੇਰ ਜਦੋਂ ਇਹ ਆਉਂਦੀ ਹੈ ਕਾਫੀ ਟੇਬਲ ਉਹਨਾਂ ਬੋਕ ਉਹ ਤਾਂ ਉਹ ਸਿਲਸਿਲਾ ਤੀਜੀ ਹੁਣ ਇਹ ਵਿੱਚ ਸਾਂਝ ਬਿਲਕੁਲ ਬਹੁਤ ਲੱਭਾ ਰਹੀ ਤਾਂ ਧੱਕਿਆ ਤੀਜੀ ਸਾਂਝ ਇਹ ਸੀ ਕਿ ਜਦੋਂ ਇਹ ਇੱਥੇ ਸੀ ਉਦੋਂ ਜਗਜੀਤ ਸਿੰਘ ਦਰਦੀ ਦਾ ਕੋਈ ਇੰਦਰ ਦੇ 6th ਵਨ ਫੋਸਫੀਲੀ ਦੇ ਸਾਲ ਸੀ ਜਦੋਂ ਮੁੰਡਾ ਉਹਨਾਂ ਦਾ ਹਰਪ੍ਰੀਤ ਕੈਨੇਡਾ ਚੱਲਿਆ ਗਿਆ ਤੇ ਅਸੀਂ ਚੈਨਲ ਸ਼ੁਰੂ ਕਰ ਲਿਆ ਕੈਨੇਡਾ ਤੋਂ ਵੀ ਤੇ ਉੱਥੇ ਫਿਰ ਇਹਨਾਂ ਦਾ ਸਾਥ ਵਧ ਗਿਆ ਸ਼ੇਰ ਨੂੰ ਕਿਉਂਕਿ ਡੇਲੀ ਆਰਟੀਕਲ ਬਣਾਉਣ ਦੀ ਜ਼ਰੂਰਤ ਸੀ ਤੇ ਮੈਂ ਨਾਲ ਖਬਰਾਂ ਟੀਵੀ ਪ੍ਰੋਗਰਾਮ ਸਾਡਾ ਇਹ ਸਾਜ ਹੋ ਗਈ ਜਦ ਜਿਹੜੀ ਚੜ੍ਹਦੀ ਕਲਾ ਦੀ ਸਾਂਝ ਕਰ ਲਵਾਂ ਜਾਂ ਦਰਦੀ ਪਰਿਵਾਰ ਦੀ ਸਾਂਝ ਦਾ ਤੋਂ ਇਸ ਕਰਕੇ ਫਿਰ ਅਸੀਂ ਸਾਡੇ ਰਾਤ ਦੇ ਚ ਰਹੇ ਹੁਣ ਵੀ ਜਿਹੜੀ ਬਰਾਇ ਸਾਹਿਬ ਕਹਿੰਦੇ ਨੇ ਮੈਂ ਹਰਪ੍ਰੀਤ ਨੂੰ ਕਿਉਂਕਿ ਇਹ ਜਿਹੜੀ ਡਾਕੂਮੈਂਟਰੀ ਬਣਾਈ ਤਾਂ ਉਹਨਾਂ ਦੀ ਜਾਨ ਤੋਂ ਬਾਅਦ ਉਹ ਦੋ ਬੰਦਿਆਂ ਦਾ ਉਹਦੀ ਕੰਟ੍ਰਿਬਿਊਸ਼ਨ ਹੈ ਇਹ ਗਿਆਨ ਸਿੰਘ ਸਾਧੂ ਦੀ ਤੇ ਦੂਜੀ ਇਹਦੀ ਹਰਪ੍ਰੀਤ ਜਦੋਂ ਇਹ ਰਾਮਗੜੀਆ ਗ라스 ਕਤਾਬ ਨਿਕਲ ਲਗੇ ਤੇ ਅਫੀਕਰ ਦੇ ਵਿੱਚ ਜਦੋਂ ਉਹਨਾਂ ਇਹ ਕਿਹਾ ਕਿ ਵੀ ਲੈਣੇ ਹੰਗੇ ਨੇ ਕਿ ਵੀ ਮੈਂ ਬਣਾ ਰਿਆਂਗਾ ਤਾਂ ਜਿਹੜੀ ਉਹਨਾਂ ਨੇ ਛਾਪੀ ਸੀ ਨਾ ਇੰਜੀਨੀਅਰ ਦੇ ਉਹ ਮੇਰੇ ਗ੍ਰੈਂਡਫਾਦਰ ਸੀਗੇ ਵਾ ਤੇ ਉਹਨਾਂ ਨੇ ਮਤਲਬ ਕਿ ਮੈਨੂੰ ਚਿੱਠੀ ਲਿਖੀ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਧੱਕੇ ਸੰਭ ਸੀਗੇ ਤੇ ਤੁਹਾਡੇ ਫਾਦਰ ਸਾਹਿਬ ਤੇ ਜਿਹੜੇ ਫਾਦਰ ਸੀਗੇ ਹੀ ਵਾਸ ਇੰਜੀਨੀਅਰ ਠੀਕ ਹੈ ਨਾ ਤੇ ਉਹਨਾਂ ਬਾਰੇ ਤੁਸੀਂ ਮੈਨੂੰ ਉਹਨਾਂ ਦੀ ਫੋਟੋ ਭੇਜੀ ਫਿਰ ਮੈਂ ਉਹਨਾਂ ਨੂੰ ਇੱਕ ਆਪਣੀ ਫੋਟੋ ਭੇਜੀ ਜਿਹੜੀ ਉਹਨਾਂ ਦੀ ਸੀ ਗ੍ਰੈਂਡਫਾਦਰ ਤੇ ਨਾਲ ਸਾਡੇ ਜਿਹੜੇ ਫਾਦਰ ਸਾਹਿਬ ਦੇ ਚਾਚਾ ਜੀ ਸੀਗੇ ਲੈਂਗੁਏਜ ਡਿਪਾਰਟਮੈਂਟ ਦੀ ਇੱਕ ਗਰੀਵਾਲ ਸੀਗੇ ਮੈਂ ਕੁੱਲ ਨੇਮ ਦੀ ਗਰੀਵਾਲ ਸਾਹਿਬ ਨੂੰ ਕਹਿੰਦੇ ਸੀ ਅਸੀਂ ਅਸੀਂ ਵੀ ਛੋਟੇ ਹੁੰਦੇ ਜਾਂਦੇ ਸੀ ਉਹ ਫੋਟੋਗ੍ਰਾਫਰ ਸੀਗੇ ਇਹ ਵੀ ਇੱਥੇ ਫੋਟੋਗ੍ਰਾਫਰ ਸੀਗੇ ਪਟਿਆਲੇ ਮਤਲਬ ਆ ਦੇ ਵਿੱਚ ਕਲਚਰ ਡਿਪਾਰਟਮੈਂਟ ਦੇ ਵਿੱਚ ਹਮਮ ਅੱਛਾ ਉਸ ਤੋਂ ਬਾਅਦ ਕੀ ਹੈ ਲੈਂਗੁਏਜ ਡਿਪਾਰਟ ਉਹਨਾਂ ਕੋਲ ਸਾਰੀ ਲੈਬ ਹੁੰਦੀ ਸੀ ਉਤੋਂ ਕਿਲੇ ਵਿੱਚ ਹੀ ਉਹ ਸਾਰਾ ਆਫਿਸ ਹੁੰਦਾ ਸੀ ਨਾ ਕਿਲੇ ਬੈਕ ਸਾਈਡ ਉਧਰ ਲੈਬ ਹੁੰਦੀ ਉਹ ਕਿਤੇ ਤੋਂ ਹੁੰਦੀ ਸੀ ਬਣਾਉਂਦੇ ਫੋਟੋਆਂ ਕਰਦੇ ਸੀ ਤੇ ਇਹਨਾਂ ਦਾ ਫਿਰ ਅਟੈਚ ਸੀਗਾ ਜੋ ਲੈਂਗੁਏਜ ਡਿਪਾਰਟਮੈਂਟ ਜਾਂਦੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਜੇ ਇਹ ਨਾ ਜਾ ਸਕੇ ਤਾਂ ਸਰਦਾਰ ਜੈ ਤੇਜ ਸਿੰਘ ਜੀ ਜਾਣਗੇ ਨਾਲ ਤੁਹਾਡੇ ਕੋਲ ਕਿਤੇ ਵੀ ਜਦੋਂ ਕਿਤੇ ਫੰਕਸ਼ਨ ਹੈ ਵੀ ਤੇ ਛੋਟੇ ਜਿਹੇ ਹਿਸਟੋਰੀਕਲ ਸੀ ਨਾ ਉੱਥੇ ਜਾਂਦੇ ਸੀ ਉੱਥੇ ਫੋਟੋਆਂ ਲੈਂਦੇ ਸੀਗੇ ਮੰਨਦੇ ਤੇ ਫੋਟੋਆਂ ਲੈ ਕੇ ਫਿਰ ਉਹ ਕੁਝ ਲੈਂਗੁਏਜ ਡਿਪਾਰਟਮੈਂਟ ਛਾਪਦੇ ਸੀ ਕੁਝੇ ਛਾਪਦੇ ਕੰਬਾਈਨਡ ਕੰਮ ਚੱਲਿਆ ਉੱਥੇ ਵੀ ਫਾਦਰ ਸਾਹਿਬ ਵੀ ਜਾਂਦੇ ਉਹ ਦੋ ਦੋ ਤਿੰਨ ਤਿੰਨ ਦਿਨ ਕਿਸੇ ਸ਼ਹਿਰ 'ਚ ਰਹਿਣਾ ਮਤਲਬ ਕਿ ਉਹਦੀ ਹਿਸਟਰੀ ਲਿਖਣੀ ਹੈ ਮਤਲਬ ਕਿ ਇਸ ਕਰਕੇ ਇਹਨਾਂ ਦਾ ਸੰਬੰਧ ਸੀਗਾ ਇੱਕ ਹੋਰ ਖਾਸੀ ਤੇ ਜਿਹੜੀ ਸੀ ਉਹਨਾਂ ਨੇ 77 ਤੋਂ ਲੈ ਕੇ 90 ਤੱਕ ਫਾਦਰ ਸਾਹਿਬ ਨੇ ਜਿੰਨੀਆਂ ਚਿੱਠੀਆਂ ਲਿਖੀਆਂ ਸੀਗੀਆਂ ਉਹ ਸਾਰੀਆਂ ਸੰਭਾਲ ਕੇ ਰੱਖੀਆਂ ਹੋਈਆਂ ਸੀ ਵਾਹ ਮਤਲਬ ਤੁਸੀਂ ਇਹ ਦੇਖੋ ਕਿ ਵੀ ਉਹਦੇ ਡੈਕ ਹੋ ਗਈ ਮੇਰੇ ਫਾਦਰ ਸਾਹਿਬ ਦੀ ਸਿਰਫ ਉਹ ਉਹਨਾਂ ਕਰਕੇ ਹੀ ਮੈਨੂੰ ਮਾਣ ਦਿੰਦੇ ਸੀ ਮੇਰੀ ਕੋਈ ਕੰਟਰੀਬਿਊਸ਼ਨ ਨਹੀਂ ਹੈਗੀ ਪਰ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਕਿ ਮੇਰੇ ਫਾਦਰ ਸਾਹਿਬ ਨਾਲ ਰਹੇ ਨੇ ਇਸ ਕਰਕੇ ਮੈਂ ਉਹਨਾਂ ਦੀ ਮਤਲਬ ਕਿ ਤੈਅ ਦੇ ਜ਼ੋਂ ਇੱਜ਼ਤ ਕਰਦਾ ਹਾਂ ਫਿਰ ਉਹਨਾਂ ਦੇ ਭਾਈ ਰੰਕੀਰ ਸਿੰਘ ਦੇ ਜਿਹੜੇ ਮਿਸਿਸ ਹੈਗੇ ਇਹ ਚੀਜ਼ ਐਵੇਂ ਇੰਗਲਿਸ਼ ਵੀ ਹੈ ਇਹ ਸਾਰੀ ਇੰਗਲਿਸ਼ 'ਚ ਹੀ ਮੇਰੀਆਂ ਸਾਰੀਆਂ ਪਤਾ ਪੈ ਗਈ ਲਿਖਦੇ ਨੇ ਇਹ ਸਭ ਕਰਦੇ ਨੇ ਤੇ ਉਹ ਫਿਰ ਜਿੰਨੀਆਂ ਵੀ ਭਾਈ ਰੰਕੀਰ ਸਿੰਘ ਦੀਆਂ ਚਿੱਠੀਆਂ ਸੀਗੀਆਂ ਉਹਨਾਂ ਨੂੰ ਵੀ ਜੇ ਦੇਖਣਾ ਜਾਂ ਉਹਨੂੰ ਇੰਗਲਿਸ਼ 'ਚ ਕਨਵਰਟ ਕਰਨ ਉਹ ਮੈਨੂੰ ਭੇਜ ਦਿੱਤੀ ਕਿ ਤੁਸੀਂ ਆਪਣੇ ਮਿਸਰ ਕੋਲ ਕਰਵਾ ਕੇ ਭੇਜੋ ਉਹ ਵੀ ਮੈਂ ਭੇਜ ਦਿੰਦਾ ਸੀ ਉਹਨਾਂ ਨੂੰ ਕਰਕੇ ਬੰਦ ਇਹ ਵੀ ਸਾਈਆਂ ਫਿਰ ਮੈਨੂੰ ਕਹਿੰਦੇ ਮੈਂ ਕਿਤਾਬ ਛਾਪੂਗਾ ਤੇ ਤੁਸੀਂ ਮਤਲਬ ਕਿ ਨਾ ਇਹ ਜਿਹੜੇ ਤੁਹਾਡੇ ਫਾਦਲ ਸਾਹਿਬ ਦੀਆਂ ਚਿੱਠੀਆਂ ਨੇ ਤੁਸੀਂ ਮੈਨੂੰ ਟਾਈਪ ਕਰਵਾ ਦਿਓ ਉਹ ਮੈਂ ਸੇਠੀ ਸਾਹਿਬ ਕੋ ਟਾਈਪ ਕਰਕੇ ਚੈੱਕ ਕਰਕੇ ਫਿਰ ਮੈਂ ਉਹ ਭੇਜੀਆਂ ਮੈਂ ਚਲੋ ਜਿ세 ਟਾਈਮ ਲੱਗੇਗਾ ਘਰ ਵੀ ਹੈ ਮੇਰੇ ਕੋ ਜਦੋਂ ਵੀ ਪਟਿਆਲੇ ਆਉਣਾ ਤਾਂ ਉਹਨਾਂ ਨਾਲ ਮਿਲ ਕੇ ਜਾਣਾ ਸਪੈਸ਼ਲੀ ਆਉਣਾ ਚਾਹੇ 10 ਮਿੰਟ 15 ਮਿੰਟ ਦੇ ਕੇ ਆਉਣਾ ਮਤਲਬ ਦੇ ਤੇ ਬੜੇ ਖੁਸ਼ ਹੁੰਦੇ ਸੀ ਕਿ ਵੀ ਜਦੋਂ ਤੁਸੀਂ ਆਪਣੇ ਫਾਦਲ ਸਾਹਿਬ ਦੀ ਵਿਕਾਸਤ ਨੂੰ ਦਿਲਜੀ ਕੋਲੇ ਰੱਖਿਆ ਹੋਇਆ ਹੈਗਾ બસ ਮੈਂ ਕਹਿੰਦਾ ਕਿ ਜਿਸ ਦੀ ਜਿਸ ਦੀ ਸ਼ੇਡ ਪਰ ਮਾਤਾ ਕੋਈ ਚਲੇ ਜਾਈਏ ਤੇ ਉਸ ਤੋਂ ਬਾਅਦ ਕਹਿੰਦਾ ਜੀ ਮਤਲਬ ਤੁਸੀਂ ਮਤਲਬ ਕਿ ਆਪਣਾ ਜਿਹੜਾ ਵੀ ਹੈ ਕੰਟੀਨੂ ਕੋ ਸਿੱਧੀ ਸੁਭ ਚੇੜਣਾ ਮੰਨ ਲਓ ਕਿ ਤੇ ਉਹ 2 4 6 ਜਿਹੜੇ ਨੇ ਉਹ ਵੀ ਉਹਨਾਂ ਲਿਖ ਕੇ ਪੇਚ ਚੱਲਦਾ ਰੰਦਾ ਸੀਗਾ ਬਾਅਦ ਚ ਮੰਨ ਲਓ ਕਿ ਜਿਹੜਾ ਇੰਟਰੈਕਸ਼ਨ ਬਹੁਤ ਜ਼ਿਆਦਾ ਚੱਲਦਾ ਰਿਹਾ ਤਾਂ ਸਾਡੇ ਜਿਹੜਾ ਜ਼ਿਕਰ ਕੀਤਾ ਹੈ ਹਾਂ ਯੂਗਾਂਡਾ ਦਾ ਉਹ ਮੈਂ ਖੁਦ ਉਹ ਰੇਲਵੇ ਲਾਈਨ ਮੈਂ ਦੇਖ ਕੇ ਆਇਆ ਕੀਨੀਆਂ ਦੀ ਅੱਜ ਵੱਡੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਕਿ ਚਲੋ ਰੇਲਵੇ ਲਾਈਨ ਤਾਂ ਅੰਗਰੇਜ਼ਾਂ ਨੇ ਸਾਡੇ ਤੋਂ ਬਿਸ਼ਵਾਣੀਆਂ ਸੀ ਸੀ ਮਜ਼ੂਰ ਸੀ ਇਹ ਐਜ਼ ਦੇ ਥਗਏ ਸੀ ਸਾਰੇ ਪਰ ਜਿਹੜੀ ਸਿੱਖਾਂ ਦੀ ਕੰਟਰੀਬਿਊਸ਼ਨ ਆਜ਼ਾਦੀ ਦੇ ਵਿੱਚ ਹੈ ਚਾਹ ਕਿਨੀਆ ਹੋਵੇ ਚਾਹ ਜੋਗਾੰਡਾ ਹੋਵੇ ਉਹ ਮੈਨੂੰ ਲੱਗਦਾ ਹੈ ਕਿ ਉਹ ਸਾਡੀ ਬਹੁਤੀ ਹਜੇ ਬਾਹਰ ਨਹੀਂ ਆਈ ਕਿਨੀਆ ਦੇ ਵਿੱਚ ਜੋ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਲਗਭਗ 50 ਸਾਲ ਸਿੱਖਾਂ ਨੇ ਜੋ ਆਜ਼ਾਦੀ ਦੀ ਕੀਨੀਆ ਦੀ ਆਜ਼ਾਦੀ ਯੁਗਾਨਾ ਦੀ ਆਜ਼ਾਦੀ ਵਾਸਤੇ ਜੋ ਰੋਲ ਅਦਾ ਕੀਤਾ ਉਹ ਨੈਸ਼ਨਲ ਮਿਊਜ਼ੀਅਮ ਦੇ ਵਿੱਚ ਸਾਡੇ ਸਿੱਖਾਂ ਦੀਆਂ ਫੋਟੋਆਂ ਉਹਨਾਂ ਸ਼ਹੀਦਾਂ ਦੀਆਂ ਫੋਟੋਆਂ ਉਹਨਾਂ ਨੇ ਜਿਨ੍ਹਾਂ ਨੇ ਜੇਲਾ ਕਟੀਆਂ ਕੀਨੀਆ ਦੀ ਆਜ਼ਾਦੀ ਵਾਸਤੇ ਉਹ ਅੱਜ ਵੀ ਲੱਗੀਆਂ ਹੋਈਆਂ ਨੇ ਉਹ ਹਿਸਟਰੀ ਸਾਨੂੰ ਲੱਗਦਾ ਕਿ ਸਾਡੇ ਪੁਰਖੇ ਜਿਹੜੇ ਸੀਗੇ ਉਹ ਅੱਜ ਵੀ ਸਾਨੂੰ ਲਿਹਾਉਣ ਦੀ ਲੋੜ ਹੈ ਔਰ ਜਾਂ ਇੱਕ ਅਨੰਤ ਜੀ ਇਹ ਮਿਲਣਾ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਸੀਗੇ ਸੋ ਇੱਕ ਤਾਂ ਇਹ ਸਾਨੂੰ ਜ਼ਰੂਰ ਉਹਨਾਂ ਦਾ ਜਿਹੜਾ ਅਧੂਰਾ ਕਾਰਜ ਹੈ ਸਾਨੂੰ ਪੂਰਾ ਕਰਨਾ ਚਾਹੀਦਾ ਆ ਦੂਸਰੀ ਗੱਲ ਜਿਹੜੀ ਸਰਨੇ ਵੀ ਇਸ਼ਾਰਾ ਕੀਤਾ ਸੀਗਾ ਕਿ ਜੈਤ ਦੇ ਸਿੰਘ ਨਨਤ ਬਾਰੇ ਕਿ ਉਹ ਇਕੱਲੇ ਆਪ ਨਹੀਂ ਲਿਖਦੇ ਜਿਵੇਂ ਰੇਖੀ ਸਾਹਿਬ ਦੀਆਂ ਗੱਲਾਂ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਦੂਜਿਆਂ ਨੂੰ ਵੀ ਬਹੁਤ ਉਤਸ਼ਾਹਤ ਕਰਦੇ ਸੀ ਲਿਖਣ ਦੇ ਲਈ ਪ੍ਰੇਰਿਤ ਕਰਦੇ ਸੀ ਸਾਨੂੰ ਸੋ ਉਹ ਵੀ ਮੈਨੂੰ ਲੱਗਦਾ ਕਿ ਜਿਹੜੀ ਇਹ ਸਾਡੀ ਪੀੜ੍ਹੀ ਹੈ ਪੂਰੀ ਦੀ ਪੂਰੀ ਅੱਜ ਬਹੁਤੇ ਉਸ ਪੀੜ੍ਹੀ ਚ ਜੋ ਆਪਾਂ ਸਾਰੇ ਤੁਹਾਡੇ ਸਾਹਮਣੇ ਤੁਸੀਂ ਬੈਠੇ ਹੋ ਇਹ ਪੀੜ੍ਹੀ ਬਹੁਤ ਹੀ ਕਮਿਟਿਡ ਬਹੁਤ ਹੀ ਪ੍ਰਤੀਬੱਧ ਔਰ ਬਹੁਤ ਹੀ ਜਿਹੜੀ ਵਿਦਵਤਾ ਪਰਪਰੂ ਜਿਨ੍ਹਾਂ ਨੇ ਆਪਣੇ ਆਪਣੇ ਫੀਲਡ ਦੇ ਵਿੱਚ ਬਹੁਤ ਵਡੀਆਂ ਮੱਲਾਵਾਰੀਆਂ ਨੇ ਇਹ ਮੈਨੂੰ ਲੱਗਦਾ ਹੈ ਕਿ ਅੱਜ ਸਾਨੂੰ ਸੋਚਣ ਦੀ ਲੋੜ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜੀ ਹੈ ਇਹ ਸਾਡੀ ਹਜੇ ਉਸ ਅਸੀਂ ਲੈਵਲ ਤੱਕ ਨਹੀਂ ਪਹੁੰਚ ਸਕੇ ਔਰ ਜਿਹੜੀ ਕਮਿਟਮੈਂਟ ਹੈ ਸਾਨੂੰ ਤੁਹਾਡੇ ਤੋਂ ਬਹੁਤ ਸਿੱਖਣ ਦੀ ਲੋੜ ਹੈ ਬਹੁਤ ਪ੍ਰੇਰਨਾ ਸਾਨੂੰ ਦਿੰਦੀ ਹੈ ਸਾਡੇ ਖਾਸ ਕਰਕੇ ਜੀ ਨੌਜਵਾਨ ਪੀੜੀ ਹੈ ਉਹਨਾਂ ਨੂੰ ਜੇ ਆਪਾਂ ਕਹੀਏ ਕਿ ਜਾਤੇ ਇੱਕ ਅਨੰਤ ਹੋਰਾਂ ਦੀ ਜ਼ਿੰਦਗੀ 'ਚ ਤਾਂ ਬਹੁਤ ਕੁਝ ਸਿੱਖਣ ਦੀ ਲੋੜ ਹੈ ਸੋ ਮੈਂ ਜਿੱਥੇ ਵਰਲਡ ਪੰਜਾਬੀ ਸੈਂਟਰ ਵੱਲੋਂ ਨਾਲ ਨੂੰ ਸਦਾ ਜਲੀ ਪੇਸ਼ ਕਰਦਾ ਉੱਥੇ ਨਾਲ ਹੀ ਉਮੀਦ ਕਰਦਾ ਕਿ ਆਪਾਂ ਉਹਨਾਂ ਦੀਆਂ ਜਿਹੜੀਆਂ ਇਹ ਪੁਸਤਕਾਂ ਜਿਹੜੀਆਂ ਅੱਜ ਗੁੰਮ ਹੋਈਆਂ ਨੇ ਜਦੋਂ ਇਹ ਲੱਭ ਗਈਆਂ ਤਾਂ ਉਹ ਪੁਸਤਕਾਂ ਵੀ ਆਪਾਂ ਇੱਥੇ ਰਿਲੀਜ਼ ਕਰਦੀ ਹੈ ਹਾਂ ਬੋਲੇ ਹੋ ਗਏ ਹਾਂ ਉਹ ਰਿਲੀਜ਼ ਆਪਾਂ ਇੱਥੇ ਕਰਾਂ ਤਾਂ ਕਿ ਉਹਨਾਂ ਦਾ ਕਿਉਂਕਿ ਜੋ ਉਹਨਾਂ ਦੇ ਮੈਸੇਜ ਆਉਂਦੇ ਉਹਨਾਂ ਦੀ ਇੱਛਾ ਹੈ ਇੱਥੇ ਜੀਵੇ ਇੱਥੇ ਮੇਰੀਆਂ ਪੁਸਤਕਾਂ ਲਈ ਸੋ ਜਦੋਂ ਵੀ ਕਿਤਾਬਾਂ ਛਪਣ ਜਦੋਂ ਵੀ ਚਾਹੇ ਮਹੀਨਾ ਦੋ ਦੋ ਮਹੀਨੇ ਚਾਹੇ 6 ਮਹੀਨੇ ਲੱਗ ਜਾਣ ਪਰ ਉਹ ਰਿਲੀਜ਼ ਇੱਥੇ ਹੋਣ ਗਈ ਆ ਉਹ ਤੁਹਾਡੀ ਸਾਰਿਆਂ ਦੀ ਰਣਵਾਈ ਦੇ ਵਿੱਚ ਹੋਣੀ ਆ ਉਹ ਮੈਨੂੰ ਕੋਆਰਡੀਨੇਟ ਕਰਦੇ ਸੀ ਮੈਂ ਉਹਨਾਂ ਨਾਲ ਕੋਆਰਡੀਨੇਟ ਕਰਦਾ ਸੀ ਮੇਰੀ ਬ੍ਰੋਚ ਅਕਾਦੈਮਿਕ ਸੀ ਉਹਨਾਂ ਦੀ ਬ੍ਰੋਚ ਜਰਨਲਿਸਟਿਕ ਸੀ ਉਹ ਖ਼ਬਰਾਂ ਦੇ ਸ਼ਬਦੋ ਇਹ ਖਬਰ ਨੂੰ ਬਹੁਤ ਵੱਡੀ ਗੱਲ ਸਮਝਦੇ ਸੀ ਤੇ ਮੈਂ ਖ਼ਬਰਾਂ ਦੀ ਖਬਰਾਂ ਦੇ ਸ਼ਬਦ ਨੂੰ ਮਜ਼ਾ ਕੁਝ ਸਮਝਦਾ ਹੀ ਨਹੀਂ ਸੀ ਇਸ ਕਰਕੇ ਇਹ ਬੀਜ डिफरेंट ਫਿਲ ਸੀ ਜਦੋਂ ਇਹ ਇਕੱਠੇ ਹੋ ਗਏ ਤੇ ਮਤਲਬ ਮੈਂ ਉਹਨਾਂ ਕੋਲ ਸਿਰਫ 2 ਮਹੀਨੇ ਇਕੱਠੇ ਇਕੱਠੇ ਰਹੇ ਸੀ ਮਤਲਬ ਮੈਂ ਆਪਣੇ ਘਰੇ ਕੋਲ ਹੀ ਆਵਾਰ ਸੀ ਤੇ 2 ਮਹੀਨੇ ਇਕੱਠੇ ਰਹੇ ਹੁਣ ਉਸ ਬੰਦੇ ਨੇ ਤੁਸੀਂ ਦੇਖੋ ਵੀ ਉਹਨੂੰ ਇਹ ਪਤਾ ਸੀ ਕਿ ਮੈਂ ਕੀ ਕਰ ਸਕਦਾ ਉਹਨੂੰ ਇਹ ਬਦਲ ਗਿਆ ਕਿ ਇਹ ਗੁਰਦੁਆਰਿਆ ਤੇ ਗੁਰਦੁਆਰੇ ਦਾ ਰਾਹੀ ਕਰ ਸਕਦਾ ਮੈਨੂੰ 2 ਮਹੀਨੇ ਉਹਨਾਂ ਨੇ ਟਿਕਣ ਨਹੀਂ ਦਿੱਤਾ ਇੱਕ ਬਗਲ ਦੇੋਂ ਨਿਕਲ ਕੇ ਦੂਜੇ ਗੁਰਦੁਆਰੇ ਚ ਮਤਲਬ ਮੈਂ ਸਾ ਦੋ ਮਹੀਨੇ ਬਦ ਪਹਿ ਹੀ ਜਾ ਲਗਾ ਪ੍ਰੋਗਰਾਮ ਹੀ ਬਣਾਉਂਦਾ ਉਹਨੇ ਐਡਾ ਵੱਡਾ ਪ੍ਰਬੰਧਕ ਸੀ ਉਹ ਜਿਹੜਾ ਜਿਹੜਾ ਫਿਰ ਉਹ ਤਾਂ ਬੋਧ ਹਨ ਜਿਹ ਪ੍ਰਬੰਧਕ ਦਾ ਹਾਲ ਇਹ ਸੀ ਵੀ ਉਹ ਉੱਥੇ ਬੈਠਾ ਆਇਆ ਤੁਸੀਂ ਇੱਥੇ ਜਿਹੜਾ ਵਰਲਪੀ ਦਾ ਵੀ ਸੈਕਟਰ ਤੇ ਹੀ ਪ੍ਰੋਗਰਾਮ ਕਰ ਰਿਹਾ ਉਹਦੀ ਉਹਦੀ ਫਿਨਲ ਟੂ ਬਿਨਰ ਤੋਂ ਹੋਮ ਕਰਵਾ ਕੇ ਭੇਜ ਦਿੰਦਾ ਮਤਲਬ ਪ੍ਰਬੰਧਕ ਜਿਹਦਾ ਸੀ ਉਹਦੇ ਵਿੱਚੋਂ ਮਤਲਬ ਉਹ ਵੀ ਆਪਣੀਆਂ ਇੱਕ ਕਿਸਮ ਦੇ ਫਾਈਲ ਸੀਗੇ ਫਿਰ ਅਸੀਂ ਜਿਹੜਾ ਉਹ ਮੇਰੇ ਨਾਲ 7 ਸਾਲ ਛੋਟੇ ਸੀ ਪਰ ਉਹ ਮਾੜ ਮੁਰ ਹੋਣ ਕਰਕੇ ਮੈਨੂੰ ਬੜੇ ਲੱਗ ਲੱਭੇ ਸੀ ਤੇ ਉਹ ਕਈ ਵਾਰ ਮੱਡਿਆਂ ਵਾਂਗੂ ਬਿਹਿ ਵੀ ਕਰ ਜਾਂਦਾ ਸੀ ਉਹ ਜਦੋਂ ਮੇਰੇ ਬੱਚੇ ਕੋਲ ਆਏ ਤੇ ਮੈਨੂੰ ਇਹ ਸੀ ਕਿ ਮੇਰੇ ਬੇਟੇ ਦਾ ਮੁੰਡਾ ਆ ਸਕਦੇ ਇੱਥੇ ਬਹੁਤ ਗਲਾਹ ਹੋ ਜਾਏਗਾ ਤੇ ਉਹ ਮੈਂ ਮਤਲਬ ਉਹਨੂੰ ਬੇਟੇ ਨੂੰ ਮਤਲਬ ਹੈ ਵੀ ਨਹੀਂ ਸੀ ਕਿ ਉਹ ਮੈਂ ਕੋਸ਼ਿਸ਼ ਕੀਤੀ ਵੀ ਨਹੀਂ ਬਣੀ ਪਰ ਮੇਰਾ ਪੋਤਰਾ ਜਿਹੜਾ ਉਹ ਜਨਾ ਚੂਣਾ ਤੇ ਉਹ ਕਾਲਜ ਯੂਨੀਵਰਸਿਟੀ ਪੜ੍ਹਦਾ ਤੇ ਉਹ ਜਦੋਂ ਉਹਨੂੰ ਮਿਲਿਆ ਇੰਨਾ ਨਿਹਾਲ ਹੋਇਆ ਉਹ ਉਮੈਂ ਆਖਿਆ ਇਹ ਪੀੜੀ ਜਿਹੜੀ ਐ ਇਹ ਦਿਖਣ ਨੂੰ ਜੇ ਲੱਖੀਕ ਵੀ ਲੱਗਦੇ ਤਾਂ ਵੀ ਗਲਤ ਹੈ ਜਿਹਨੇ ਅਸੀਂ ਸਮਝ ਜਦੋਂ ਤੁਸੀਂ ਅਜਿਹੀ ਪ੍ਰੋਬਲਮ ਜਿਹੜੀ ਤੁਸੀਂ ਪੁਆਇੰਟ ਆਊਟ ਕਰਾਇਓ ਉਹ ਪ੍ਰੋਬਲਮ ਬਿਲਕੁਲ ਜੈਨੂ ਹੈ ਕਿ ਜਿਹੜਾ ਸਟੱਫ ਅਨੰਤਦਾਸ ਜੀ ਉਹ ਇੱਕ ਪੀੜੀ ਦਾ ਹੈ ਉਹਦੇ ਉਹਦੇ ਵਿੱਚ ਮਸਲਾ ਇਹ ਮੈਂ ਤਾਂ ਸਾਡੇ ਨਾਲ ਅਸੀਂ ਮੈਂ ਤੁਹਾਨੂੰ ਸਮਝਾਇਆ ਅਸੀਂ ਇੱਕ ਇਹਨੂੰ ਇਹਨੂੰ ਇਹੋ ਕਹਿਣਾ ਚਾਹੀਦਾ ਕਿ ਸਾਨੂੰ ਅਸਲ 'ਚ ਇੱਕ ਸਾਡੇ ਲਹੂ ਵਿੱਚ ਹੀ ਬਹੁਤ ਕੁਝ ਹੈ ਉਹ ਕਟੜ ਦੰਤੀ ਸੀ ਗਿਆ ਸੀ ਤੇ ਉਹਦੇ ਤੋਂ ਇਧਰ ਉਧਰ ਹੋਣ ਨੂੰ ਤਿਆਰ ਨਹੀਂ ਹੁੰਦਾ ਮਤਲਬ ਹਲ ਕਰੋ ਵੀ ਮੈਂ ਉਹ ਮੀਟ ਲੇ ਕੇ ਤਾਂ ਆ ਬਈ ਉਹਨੂੰ ਵੀ ਕਟੜ ਦੰਤੀ ਸੀ ਨਾ ਮੀਟ ਤੇ ਕਿਤਾਬ ਲਿਖੀ ਹੋਈ ਆ ਕੋਲੀ ਤੇ ਮੈਂ ਦੀ ਸੀ ਉਹਨਾਂ ਦਾ ਜਿਹੜਾ ਲਿਖੀ ਸੀ ਉਹ ਫੋਟੋ ਨਾਲ ਆਉਂਦਾ ਉਹਨੂੰ ਸਿੰਘ ਤੋਂ ਬਾਅਦ ਮੈਂ ਦੇ ਕਿਸੇ ਬੰਦੇ ਨੂੰ ਇਹ ਸਮਝਾ ਕਿ ਲੈਂਗੁਏਜ ਉਹ ਲੋਕ ਐ ਉਹ ਰਾ ਦਿੰਦੀ ਆ ਵੀ ਉਹ ਬਰੀਕ ਤੋਂ ਬਰੀਕ ਗੱਲ ਵੀ ਆਪਣੀ ਕਹਿਣ ਲੱਗਾ ਮਤਲਬ ਮਤਲਬ ਆਰਾਮ ਨਾਲ ਕਹਿ ਸਕਦਾ ਇਹ ਇਹ ਬਹੁਤ ਫਣੀ ਬਖਸ਼ਿਸ਼ ਹੁੰਦੀ ਹੈ ਅਸੀਂ ਅਸਲ ਸਾਡੀ ਬੀੜੀ ਜਿਹੜੀ ਸੀਤੀ ਇਹ ਬਖਸ਼ਿਸ਼ ਦੀ ਬੀੜੀ ਸੀ ਇਹ ਮਤਲਬ ਇਹ ਨਾ ਕੋਈ ਸੁਤੇ ਹੀ ਗਲ ਫੁੜੇ ਹੋਏ ਜੀ ਉਹ ਤੇ ਉਹਨੂੰ ਇਸ ਕਰਦੀ ਇਸ ਕਰਕੇ ਇਹ ਜਦੋਂ ਜਾਣਗੇ ਉਦਾਂ ਅਸੀਂ ਜਾਣਗੇ ਇਹ ਬਹੁਤ ਖੁਸ਼ ਨਹੀਂ ਜਾਂਦੇ ਉਹਨਾਂ ਨੇ ਵੀ ਬਦਲਾ ਸਭ ਜਿਹੜੀ ਹੈਗੀ ਜ਼ਿੰਦਗੀ ਉਹਨਾਂ ਨੇ ਬਹੁਤ ਕੰਟਰਮੈਂਟ ਕੀਤਾ ਉੱਥੇ ਜਿਹੜੇ ਬੰਦੇ ਉਹਨਾਂ ਦੇ ਨਾਲ ਸੀ ਲੱਗੇ ਹੋਏ ਉਹਨਾਂ ਨੂੰ ਇਹ ਪਤਾ ਸੀ ਵੀ ਇਹਦੀ ਵਰਤ ਕੀ ਹੈ ਫੰਕਰ ਮਤਲਬ ਮੈਨੂੰ ਉਹ ਲੈ ਕੇ ਮਨਕ ਮਨ ਦੇ ਗਾਇ ਬੀ ਬਸਲ ਦੇ ਖਾਣ ਮੌਜ ਦੇ ਬਲਕ ਦੇ ਦੋਸਤੀ ਸਾਰਿਆਂ ਦੇ ਜੋ ਸਿੱਖ ਸਤਾਫਤ ਸਿੱਖਾ ਉਹ ਤੇ ਆਪਣੇ ਨੂੰ ਪੰਥ ਕਹਿੰਦਾ ਹੈ ਉਹ ਉਹਦਾ ਦਿਲ ਦਾ ਸੀ ਉਹਦੀ ਗੱਲ ਧਿਆਨ ਨਾਲ ਸੁਣਦਾ ਸੀ ਉਹਦੀ ਗੱਲ ਮੰਨਦਾ ਸੀ ਤੇ ਉਹ ਗੱਲ ਕਹਿਣ ਲੱਗੇ ਝੱਗਦੇ ਵੀ ਨਹੀਂ ਸੀਗੇ ਹੁਣ ਮਲਕ ਜਿਹੜਾ ਕਹਿੰਦੇ ਮਲਕ ਦੇ ਬਹੁਤ ਵੱਡਾ ਆਦਮੀ ਸੀ ਮੇਰੇ ਉਥੇ ਹੁੰਦੀ ਐ ਉਹਨਾਂ ਦੇ ਨਾਲ ਜਿਹੜਾ ਕਤਲ ਹੋ ਗਿਆ ਪਰ ਉਸ ਤੋਂ ਪਹਿਲਾਂ ਹੀ ਇਕੱਠੇ ਆਇਆ ਗੱਲਾਂ ਕੀਤੀਆਂ ਮਤਲਬ ਜਿਹੜਾ ਬੰਦੇ ਨੇ ਉਹ ਮੇਰੇ ਵਾਂਗੂ ਕੀ ਇਹਨੂੰ ਦੱਸਦੇ ਰਹੇ ਉਹਨਾਂ ਨੇ ਠੀਕ ਕਿਹਾ ਬਈ ਉਹਨੂੰ ਪ੍ਰਸੀਵ ਕੀਤਾ ਮਤਲਬ ਰੋਟੀ ਪਾਣੀ ਇਕੱਠੇ ਖਾਣਾ ਇਕੱਠੇ ਦਿਹਾੜੀ ਗੁਲਾਮ ਨਹੀਂ ਉਹਦੇ ਇੱਕ ਮੰਤਰੀ ਜਿਹੜੀਆਂ ਇਹ ਯਾਗਾਂ ਨੇ ਨਾ ਇਹਨਾਂ ਨੂੰ ਮਤਲਬ ਉਹ ਕਹਿੰਦਾ ਸੀ ਵੀ ਤੋਰੀ ਨੂੰ ਰਿਕਾਰਡ ਕਰਦੇ ਤੇ ਮੈਂ ਕਿਹਾ ਜਿਵੇਂ ਰਿਕਾਰਡ ਕਰਨ ਨੂੰ ਕੀ ਹੈ ਅਸੀਂ ਤਿੰਨ ਚਾਰ ਬੰਦੇ ਜੀਵ ਰਹੇ ਹਾਂ ਬਾਕੀ ਤਾਂ ਹੋਰ ਕੋਈ ਜਗ੍ਹਾ ਹੈ ਨਹੀਂ ਇੱਥੇ ਤੇ ਉਹ ਤਿੰਨ ਚਾਰ ਬੰਦਿਆਂ ਨੂੰ ਮਤਲਬ ਆਪਣੀ ਕੌਮ ਸਮਝੋਗਾ ਉਹ ਕਿਹਾ ਜੀ ਤੈਨੂੰ ਯਾਰ ਤੇਰੀ ਕਿ ਪੁੱਤੇ ਵਿੱਚ ਸਪਿਰਟ ਰਹਿ ਗਈ ਆ ਤੂੰ ਕਰਦਾ ਕਿਉਂ ਨਹੀਂ ਮੈਂ ਕਿਹਾ ਮੈਂ ਇਸ ਕਰਕੇ ਨਹੀਂ ਕਰਦਾ ਕਿ ਮੈਨੂੰ ਲੱਗਦਾ ਇਹ ਆ ਕਿ ਮੇਰੇ ਕੋਲ ਕੀਤਾ ਨਹੀਂ ਜਾਣਾ ਕਿਉਂਕਿ ਜਿਹੜੀ ਪਿਛ ਤੁਹਾਡੇ ਮਨ ਦਿਮਾਗ 'ਚ ਉਹ ਮੈਂ ਇਹਨੂੰ ਪਕੜ ਨਹੀਂ ਸਕਦਾ ਤੇ ਜੇ ਤੇ ਉਹ ਲੋ ਤੋਂ ਥੱਲੇ ਦੀ ਗੱਲ ਕਰਾਂਗਾ ਤੇ ਤੁਹਾਡੇ ਨਗਾ ਜਿਗਾਗਾ ਮੈਂ ਨਹੀਂ ਕਰਾਂ ਕਿ ਤਾਣਾ ਤੁਸੀਂ ਮੇਰੀ ਇੱਜ਼ਤ ਕਰਦੇ ਹੋ ਤੁਹਾਡੀ ਇੱਜ਼ਤ ਕਰਨਾ ਇਟਸ ਓਕੇ ਇਹ ਚੱਲੀ ਜਾਂਦਾ ਇਹਦਾ ਮਤਲਬ ਜ਼ਿੰਦਗੀ ਨੂੰ ਸ਼ਾਇਦ ਵਿੱਚ ਨਹੀਂ ਲੱਗਦਾ ਸਿਰ ਸੰਘਰਸ਼ ਵਿੱਚ ਹੀ ਲੱਗਦਾ ਸੀ ਔਰ ਲਾਸਟ ਮੂਮੈਂਟ ਤੱਕ ਸੰਘਰਸ਼ ਕਰਦਾ ਨਹੀਂ ਇੰਨਾ ਬਿਮਾਰ ਬੰਦਾ ਜਿਹੜਾ ਨਾ ਉਹ ਚੜ੍ਹਦੀ ਕਲਾ 'ਚ ਰਹਿ ਜਾਏ ਇਹ ਸਿੱਖਿਆ ਹੈ ਹੂੰ ਬਹੁਤ ਅੱਛੀ ਮੰਨ ਲਓ ਤੁਸੀਂ ਜੇ ਹੋਰ ਕੁਝ ਸਿੱਖਣਾ ਹੈ ਕੋਈ ਗੱਲ ਤੇ ਉਹ ਸਿੱਖਣਾ ਹੈ ਕਿ ਜਿਹੜੀ ਹਾਲਾਤ ਵਿੱਚ ਉਹ ਚੜ੍ਹਦੀ ਕਲਾ ਵਿੱਚ ਸੀ ਕੋਨੇ ਕਦੇ ਹੌਸਲੇ ਨਹੀਂ ਛੱਡਿਆ ਉਹ ਸਭ ਨਾਲ ਮੈਂ ਉਹ ਜਰਗਤੇ ਕਰਨਾ ਰਹੀ ਮੈਂ ਨੋਟ ਵੀ ਬਹੁਤ ਵੀ ਕਿ ਕੰਮ ਵਿੱਚ ਅੱਜ ਕੀ ਪਰਸਨਲ ਕੰਮ ਨਹੀਂ ਕਰ ਲੈਂਦੇ ਸੀ ਔਰ ਆਮ ਦੌਰ ਚੋਂ ਬੰਦਾ ਸੀ ਕਿ ਮੈਂ ਮੰਨ ਲਓ ਚੜ੍ਹਦੀ ਕਲਾ ਵਿੱਚ ਹੀ ਲੱਗਾ ਉਹ ਗਵਾਸੀ ਸੋਚਦਾ ਇਸਨ ਕਾ ਮਤਲਬ ਤੁਸੀਂ ਜਿਹੜੇ ਸਾਰੇ ਬੰਦਿਆਂ ਨੇ ਗੱਲਾਂ ਕਹੀਆਂ ਉਹਦੀ ਆਟੋ ਬਾਇਓਗ੍ਰਾਫੀ ਸਮਝ ਆ ਗਈ। ਮਤਲਬ ਉਹ ਜਿਹੜੇ ਤੇ ਨੇ ਕੋਸ਼ਿਸ਼ ਕੀਤੀ ਕਿ ਉਹਦੇ ਵਿੱਚੋਂ ਅਸੀਂ ਦੇਖੀਏ ਵੀ ਅਸੀਂ ਮਤਲਬ ਦੇਖੇ ਕੀ ਜਾਣ ਰਹੇ ਹਾਂ। ਕਿ ਦੇਖੇ ਨੇ ਜਾਣ ਰਿਹਾ ਸਿਰਲ ਕਮਿਟਮੈਂਟ ਹੁਣ ਸਿਰਲ ਦਾ ਕਮਿਟਮੈਂਟ ਜਿਹੜਾ ਹੈ ਅਗਲੀ ਪੀੜ੍ਹੀ ਵਿੱਚ ਆਪਣੀ ਕਿਥੋਂ ਦਾ ਹੈ? ਹੈ ਉਹਨਾਂ ਜਿਹੜੇ ਬੋਲੇ ਹੁਣ ਅੰਨਮਈਆ ਵੀ ਆਲੇ ਨੇ ਬੋਲੇ ਕਿ ਇਹ ਸਿਰਲ ਘਾਟਾਈ ਕਿ ਉਹਨਾਂ ਜਿਹਦੇ ਜਿਹਦੇ ਪਾਸੇ ਹੈ ਜਿਹੜੇ ਜਿਹੜੇ ਪਾਸਾਂ ਲੱਗੇ ਉਹ ਤਾਂ ਸਿਰਾਂ ਤੇ ਤਾਂ ਨਹੀਂ ਹੈ ਜਾਂ ਤਾਂ ਨਹੀਂ ਵੀ ਜਿਹੜੀ ਕਾਇਦਾ ਹੈ ਪਰ ਉਹ ਹੈ ਵੀ ਉਹ ਕਿਸੇ ਛੇਦ ਵਿੱਚ ਆਇਆ ਨਹੀਂ ਹੈ ਇਹ ਨਹੀਂ ਬਗਵਾਇਆ ਜਿਹੜੀ ਸਾਡੇ ਵਾਲੀ ਪੀੜੀ ਸੀ ਜਿਹੜੀ ਪ੍ਰਤੀ ਦੇ ਉਹਨਾਂ ਕੋਲੇ ਇੱਕ ਛੇਦ ਸੀ ਵੀ ਸਾਨੂੰ ਗੁਰੂ ਨੇ ਕੁਝ ਬਖਸ਼ਾ ਹੋਇਆ ਹੈ ਤੋਂ ਬਖਸ਼ਾ ਹੈ ਸਾਡੇ ਲਹੂ ਚੋਂ ਲੈ ਉਹ ਅਸੀਂ ਛੱਡ ਦੇ ਸਕਦੇ ਨਹੀਂ ਪਰ ਉਹਦੇ ਨਾਲ ਨਿਮਲ ਦੀ ਜਾਚ ਤਾਂ ਸਿੱਖ ਲਈ ਹੈ ਵਾਹ ਹੁਣ ਜਦੋਂ ਤੁਸੀਂ ਜੋ ਛੱਡ ਨਹੀਂ ਸਕਦੇ ਉਹਨੇ ਨਿਬੰਧੀ ਜਾਂਚ ਸਕੋਗੇ ਕਿ ਇਹਦੇ ਕਲਚਰਲ ਪਰਸਪੈਕਟਿਵ ਵੀ ਨਿਕਲ ਆਉਣਗੇ ਇਹਦੇ ਸਿਧਾਂਤਕ ਵੀ ਨਿਕਲ ਆਉਣਗੇ ਇਹਦੇ ਹਿਸਟੋਰੀਕਲ ਵੀ ਨਿਕਲ ਆਉਣਗੇ ਉਹ ਮੈਂ ਉਸ ਲੈਂਡ 'ਚ ਨਹੀਂ ਜਾਣਾ ਚਾਹਾਂਗਾ ਪਰ ਮੈਨੂੰ ਇਹ ਹੈ ਕਿ ਤੁਸੀਂ ਇਹ ਦੇਖੋ ਕਿ ਜਿਸ ਬੰਦੇ ਨੂੰ ਮੈਂ 2-3 ਸਾਲ ਤੋਂ ਜਾਣਦਾ ਉਹਦੇ ਨਾਲ ਬੜੀ ਦੋਸਤੀ ਦਾ ਇਹ ਹਾਲ ਸੀ ਕਿ ਉਹ ਲਾਸਟ ਗੋਮਨ ਤੱਕ ਮਰਦੇ ਤੱਕ ਵੀ ਉਹ ਨੂੰ ਆਇਆ ਹੁੰਦਾ ਸੀ ਵੀ ਮੇਰੇ ਨਾਲ ਗੱਲ ਹੋ ਜਾਏ ਉਹਦੀ ਤੇ ਅਸੀਂ ਤਕਰੀਬਨ ਰੋਜ਼ ਗੱਲਾਂ ਕਰਦੇ ਸੀ ਦੁਨੀਆ ਭਰ ਦੀ ਫਿਕਰਮੰਦ ਕਰਦੇ ਸੀ ਅਗਰ ਦੁਨੀਆ ਪਰ ਗਾਲਾਂ ਕੱਢਦੇ ਸੀ ਫਿਰ ਵੀ ਚੰਗੇ ਬਲੇ ਸੀਗੇ ਉਹਨਾਂ ਇੱਕ ਜਿਹੜੀ ਸ਼ੇਵਿੰਗ ਹੈ ਨਾ ਸ਼ੇਵਿੰਗ ਵਿੱਚ ਉਹਨੂੰ ਲੱਗਦਾ ਮੈਂ ਕਹਾਂ ਵੀ ਤੂੰ ਇਹ ਐਡੀ ਕਿਹੜੀ ਗੱਲ ਹੋ ਗਈ ਜਿਹੜੀ ਤਰ੍ਹਾਂ ਉਹ ਕਹਿੰਦਾ ਬਕਰ ਮੈਂ ਪ੍ਰਸਾਦ ਸਾਹਿਬ ਕੋਈ ਬੰਦਾ ਤਾਂ ਹੋਵੇ ਜਿਸ ਤੇ ਮੈਂ ਗੱਲ ਕਹਿ ਸਕਦਾ ਕੰਫੀਡੈਂਸ ਨਹੀਂ ਮੇਰਾ ਬੱਜਿਆ ਮੈਨੂੰ ਬੰਦ ਤੁਸੀਂ ਮਿਲ ਗਏ ਮੈਂ ਤਾਂ ਗੱਲ ਕਹਿ ਦਿੰਦਾ ਉਹ ਜੋ ਚਾਹੁੰਦਾ ਸੀ ਉਹ ਕਿਤੇ ਹੈ ਨਹੀਂ ਸੀ ਤੇ ਜੋ ਹੈ ਨਹੀਂ ਸੀ ਉਹਦੇ ਨਾਲ ਲੰਘਾ ਵੀ ਸੀ ਜੇ ਉਹਨਾਂ ਨਾਲ ਲੜਾਈ ਹੀ ਜਿਹੜੀ ਕੰਟਿਬਿਊਸ਼ਨ ਚਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ